ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਨਾਰੀ ਸ਼ਕਤੀ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ। ਉਸ ਨੂੰ ਲੈ ਕੇ ਪੰਜਾਬ ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਵੱਲੋਂ ਸਮਾਣਾ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਹੈ, ਉਸ ਦੇ ਲਈ ਨਵੀਂ ਇਕਾਈ ਦਾ ਗਠਨ ਕੀਤਾ ਗਿਆ ਹੈ। ਸਮਾਣਾ ਮਹਿਲਾ ਕਾਂਗਰਸ ਦੀ ਪ੍ਰਧਾਨ ਪੂਜਾ ਗਰਗ ਨੂੰ ਬਣਾਇਆ ਗਿਆ ਹੈ। ਪੰਜਾਬ ਦੇ ਵਿੱਚ ਆਉਣ ਵਾਲੇ ਜਿਹੜੇ ਚੋਣ ਹੈ, ਉਸ ਦੇ ਵਿੱਚ ਖਾਸ ਤੌਰ ਤੇ ਔਰਤਾਂ ਦਾ ਅਹਿਮ ਯੋਗਦਾਨ ਹੋਵੇਗਾ। ਉਸ ਦੇ ਲਈ ਸਰਗਰਮੀਆਂ ਪੰਜਾਬ ਦੇ ਵਿੱਚ ਕਾਂਗਰਸ ਵੱਲੋਂ ਵਧਾ ਦਿੱਤੀ ਗਈਆਂ ਔਰ ਕਾਂਗਰਸ ਪਾਰਟੀ ਦੀ ਮਹਿਲਾ ਕਾਂਗਰਸ ਦੀ ਪ੍ਰਧਾਨ ਪੰਜਾਬ ਦੀ ਗੁਰਸ਼ਰਨ ਰੰਧਾਵਾ ਹਰ ਹਲਕੇ ਦੇ ਵਿੱਚ ਜਾਰੀ ਹੈ ਔਰ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਾਣੇ ਤੋਂ ਹੀ ਵਿਧਾਨ ਸਭਾ ਦੀ ਚੋਣ ਲੜਾਂਗੀ। ਲੇਕਿਨ ਹੁਣ ਸਮਾਂ ਦੱਸਿਆ ਕਿ ਹਾਈ ਕਮਾਨ ਕਿਸ ਉਮੀਦਵਾਰ ਨੂੰ ਇਸ ਮੈਦਾਨ 'ਚ ਉਤਾਰਦਾ ਹੈ। ਮੈਡਮ ਰੰਧਾਵਾ ਨਾਲ ਗੱਲਬਾਤ ਕਰਦੇ ਹਾਂ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੀ ਸਰਗਰਮੀ ਹੈ, ਖਾਸ ਤੌਰ ਤੇ ਔਰਤਾਂ ਦਾ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦਾ ਯੋਗਦਾਨ ਹੋਗਾ? ਹਾਂਜੀ ਮੈਡਮ।
ਮੈਨੂੰ ਯਾਦ ਹੈ ਜੀ, ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਇਲੈਕਸ਼ਨ ਅਸੀਂ ਜਿੱਤੇ ਸੀ ਕਾਂਗਰਸ ਪਾਰਟੀ, ਤਾਂ ਸਾਡੀਆਂ ਭੈਣਾਂ ਦਾ ਬਹੁਤ ਵੱਡਾ ਯੋਗਦਾਨ ਸੀ। ਭੈਣਾਂ ਇੱਕ ਚੁੱਲ੍ਹੇ ਤੱਕ ਜਾ ਕੇ ਇੱਕ ਪਰਿਵਾਰ ਦੇ ਵਿੱਚ ਇੱਕ ਮੋਟੀਵੇਸ਼ਨ ਨਵੀਂ ਪੈਦਾ ਕਰ ਸਕਦੀਆਂ ਨੇ, ਕਿਉਂਕਿ ਜੋ ਇਸ ਸਰਕਾਰ ਨੇ ਭੈਣਾਂ ਨਾਲ ਝੂਠੇ ਵਾਅਦੇ ਕੀਤੇ, ਹਜ਼ਾਰ ਰੁਪਏ ਦਾ ਵਾਅਦਾ ਕੀਤਾ, ਫਿਰ ਉਹਨਾਂ ਨੇ ਕਿਹਾ ਨਸ਼ੇ ਬੰਦ ਕਰਾਂਗੇ, ਉਹਨਾਂ ਦੇ ਬੱਚਿਆਂ ਨੂੰ ਰੋਜ਼ਗਾਰ ਮਿਲੂਗਾ, ਲਾਅ ਐਂਡ ਆਰਡਰ ਵਧੀਆ ਹੋਊਗਾ, ਮੇਨਟੇਨ ਰੱਖਾਂਗੇ, ਕੁਛ ਵੀ ਨਹੀਂ ਪੂਰਾ ਹੋਇਆ। ਸਾਰੀਆਂ ਗਰੰਟੀਆਂ ਫੇਲ ਨੇ, ਟੋਟਲੀ ਫੇਲੀਅਰ ਹੈ ਜੀ ਸਰਕਾਰ ਦਾ। ਇਸ ਕਰਕੇ ਸਾਰੀਆਂ ਭੈਣਾਂ ਡਟ ਕੇ, ਖਾਸ ਕਰਕੇ ਅੱਜ ਅਸੀਂ ਵਧਾਈ ਦਿੰਦੇ ਹਾਂ ਆਪਦੀ ਭੈਣ ਨੂੰ ਪੂਜਾ ਨੂੰ, ਜਿਨ੍ਹਾਂ ਨੇ ਕਿ ਬੜੀ ਮਿਹਨਤ ਦੇ ਨਾਲ ਆਪਣੀ ਇਹ ਟੀਮ ਵੀ ਜੋੜੀ ਹੋਈ ਹੈ। ਦੇਖੋ, ਇਹਨਾਂ ਦਾ ਪਿਆਰ ਹੈ ਸਾਰੇ, ਮੈਨੂੰ ਪੂਰੀ ਆਸ ਹੈ ਕਿ ਇਹ ਸਾਡੇ ਸੰਗਠਨ ਨੂੰ ਹੋਰ ਅੱਗੇ ਤੱਕ ਲੈ ਕੇ ਜਾਣਗੇ ਤੇ ਆਉਣ ਵਾਲੀ ਸਤਾਈ ਦੇ ਵਿੱਚ ਭੈਣਾਂ ਦਾ ਇੱਕ ਵਿਸ਼ੇਸ਼ ਯੋਗਦਾਨ ਹੋਊਗਾ। ਮੈਂ ਜੀ ਦੇਖੋ, ਉਨੱਤੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਪੰਦਰਾਂ ਮੇਰੇ ਵਾਈਸ ਪ੍ਰਧਾਨ ਨੇ ਸਟੇਟ ਦੇ ਵਿੱਚ, ਤੇ ਤੀਹ ਮੇਰੇ ਜਨਰਲ ਸੈਕਟਰੀ ਨੇ ਤੇ ਸੱਠ ਮੇਰੇ ਸਕੱਤਰ ਨੇ। ਤੁਸੀਂ ਦੇਖ ਲਓ ਵੀ ਉਨੱਤੀ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਨੀਚੇ ਹਰ ਕਨਸਟੀਚੁਐਂਸੀ ਦੋ ਸੌ ਚੌਂਤੀ ਸਾਡੇ ਬਲਾਕ ਨੇ, ਇੱਕ ਸੌ ਸਤਾਰਾਂ ਸੀਟਾਂ, ਦੋ ਸੌ ਚੌਂਤੀ ਬਲਾਕ ਹੈ, ਦੋ ਸੌ ਚੌਂਤੀ ਸਾਡੇ ਬਲਾਕ ਪ੍ਰਧਾਨ ਨੇ। ਜਿਹੜੀ ਕੋਈ ਜਗ੍ਹਾ ਖਾਲੀ ਪਈ ਸੀ, ਉਹ ਅਸੀਂ ਇੱਥੇ ਸਮਾਣਾ ਖਾਲੀ ਸੀ, ਉਹਨੂੰ ਅੱਜ ਫਿਲ ਕੀਤਾ। ਮੈਨੂੰ ਪੂਰੀ ਉਮੀਦ ਹੈ ਭੈਣ ਸਾਡੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਸਾਡੇ ਮਹਿਲਾ ਕਾਂਗਰਸ ਦੇ ਢਾਂਚੇ ਨੂੰ ਪਲੱਸ ਕਾਂਗਰਸ ਪਾਰਟੀ ਨੂੰ, ਭੈਣਾਂ ਦੇਖੋ, ਇੱਕ ਭੈਣ ਜੇ ਘਰ ਚਲਾ ਸਕਦੀ ਹੈ ਤਾਂ ਸਮਾਣਾ ਦੇ ਵਿੱਚ ਮੈਨੂੰ ਪੂਰਨ ਉਮੀਦ ਹੈ ਕਿ ਮੇਰੇ ਨਾਲ ਚੱਲ ਕੇ ਕਾਂਗਰਸ ਦੀ ਪਾਰਟੀ ਦੀ ਜਿੱਤ ਕਰਾਉਗੀ।
ਮੈਡਮ।
ਬਿਲਕੁਲ ਜੀ, ਮੈਨੂੰ ਪੱਚੀ ਸਾਲ ਹੋ ਗਏ ਮੈਂ ਕਾਂਗਰਸ ਪਾਰਟੀ 'ਚ ਰਹਿ ਕੇ ਪੂਰੀ ਸੇਵਾ ਕੀਤੀ ਹੈ। ਮੈਨੂੰ ਦੱਸਦੀ ਨੂੰ ਕੋਈ ਗੁਰੇਜ਼ ਨਹੀਂ ਹੈ ਕਿ ਮੈਂ ਪੂਰੀ ਇਮਾਨਦਾਰੀ, ਪੂਰੀ ਵਫਾਦਾਰੀ, ਪੂਰੀ ਸਿੰਸੈਰਿਟੀ ਤੇ ਪੂਰੀ ਹਾਰਡ ਮਿਹਨਤ ਕਰਕੇ ਮੈਂ ਆਪਣਾ ਸਥਾਨ ਆਪ ਬਣਾਇਆ। ਮੈਂ ਪੌੜੀ ਪੌੜੀ ਚੜ੍ਹੀ ਹਾਂ। ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਮੈਂਬਰ ਰਹੀ, ਚੇਅਰਪਰਸਨ ਬਣੀ, ਮੈਂ ਸੋਸ਼ਲ ਵੈਲਫੇਅਰ ਬੋਰਡ ਦੀ ਚੇਅਰਪਰਸਨ ਬਣੀ। ਉਸ ਤੋਂ ਬਾਅਦ ਮੈਨੂੰ ਜਦੋਂ ਦੀ ਕਾਂਗਰਸ ਪਾਰਟੀ ਨੇ, ਸ਼੍ਰੀ ਰਾਹੁਲ ਗਾਂਧੀ ਜੀ ਨੇ ਮੈਨੂੰ ਇਹ ਡਿਊਟੀ ਦਿੱਤੀ ਹੈ, ਮੈਂ ਪੂਰੀ ਤਨਦੇਹੀ ਨਾਲ ਇਸ ਡਿਊਟੀ ਤੇ ਵੀ ਕਾਬਜ਼ ਹਾਂ।
ਔਰ ਉਮੀਦ ਕਰਦੀ ਹਾਂ ਕਿ ਪਾਰਟੀ ਇਸ ਵਾਰ ਇੱਕ ਸੌ ਇੱਕ ਪਰਸੈਂਟ ਜਿਹੜਾ ਹੈ, ਔਰ ਮੈਨੂੰ ਪੂਰਨ ਉਮੀਦ ਹੀ ਨਹੀਂ, ਮੈਨੂੰ ਪੂਰਾ ਪਤਾ ਹੈ ਕਿ ਇਸ ਵਾਰ ਮੈਂ ਸਮਾਣਾ ਤੋਂ, ਸਮਾਣਾ ਮੇਰਾ ਘਰ ਹੈ, ਮੈਂ ਲੋਕਲ ਕੈਂਡੀਡੇਟ ਹਾਂ, ਮੈਨੂੰ ਬਹੁਤ ਸਾਲ ਹੋ ਗਏ, ਮੈਂ ਪੂਰੀ ਇਮਾਨਦਾਰੀ ਨਾਲ ਬੇਦਾਗ ਅਕਸ਼ ਬਣ ਕੇ ਮੈਂ ਪਾਰਟੀ ਦੇ ਵਿੱਚ ਰਹਿ ਕੇ ਸਮਾਜ ਦੀ ਸੇਵਾ ਕੀਤੀ ਹੈ। ਮੈਨੂੰ ਜ਼ਰੂਰ ਮੌਕਾ ਮਿਲੂਗਾ ਔਰ ਮੈਂ ਚੋਣ ਲੜੂੰਗੀ।
ਸਮਾਣੇ ਦੇ ਜਿਹੜੇ ਹਾਲਾਤ ਹੈ, ਜਿਹੜੇ ਇੱਥੇ ਵਿਕਾਸ ਇੱਕਦਮ ਇਸ ਟਾਈਮ ਖਤਮ ਹੋ ਕੇ ਰਹਿ ਗਏ ਹੈ, ਤੁਸੀਂ ਇਨ ਮੁੱਦਿਆਂ ਨੂੰ, ਸਿਹਤ ਸੇਵਾਵਾਂ ਉਹ ਰਹੇ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਹਾਲਾਤ ਕਿਸ ਤਰ੍ਹਾਂ ਦੇ ਬਣਦੇ ਜਾ ਰਹੇ ਹੈ, ਕ੍ਰਾਈਮ ਦੇ ਉੱਪਰ ਤੁਸੀਂ ਕਿਸ ਤਰ੍ਹਾਂ ਮਤਲਬ ਦੇਖ ਰਹੇ ਹੋ ਇਸ ਨੂੰ?
ਬਿਲਕੁਲ ਜੀ, ਕੋਈ ਵੀ ਮੈਂ ਪਹਿਲਾਂ ਵੀ ਕਿਹਾ ਵੀ ਟੋਟਲੀ ਫੇਲੀਅਰ ਹੈ ਸਰਕਾਰ ਦਾ, ਜੋ ਵਾਅਦੇ ਕੀਤੇ ਗਏ ਸੀ। ਸਮਾਣੇ ਦੇ ਵਿੱਚ ਦੇਖ ਲਓ, ਜਰਾ ਕੁ ਮੀਂਹ ਪੈਂਦਾ, ਹਾਲਾਤ ਇੱਥੇ ਕਿਸ਼ਤੀਆਂ ਚਲਾਉਣ ਵਾਲੀਆਂ ਹੋ ਜਾਂਦੀਆਂ। ਜੋ ਇੱਥੇ ਹਸਪੀਟਲ ਹੈ, ਮੇਰਾ ਬੱਚਾ ਡਾਕਟਰ ਹੈ, ਮੈਂ ਜਾਣਦੀ ਹਾਂ ਕਿ ਕੀ ਕੀ ਚੀਜ਼ ਦੀ, ਡਾਕਟਰ ਦੀ ਮਾਂ ਸਮਝਦੀ ਹਾਂ, ਗੱਲਬਾਤ ਕਰਦੇ ਹਾਂ, ਪਤਾ ਲੱਗਦਾ ਹੈ। ਮੈਂ ਉੱਥੇ ਫੋਨ ਕਰਦੀ ਹਾਂ ਜਦੋਂ ਇੱਥੋਂ ਰੈਫਰ ਹੋ ਕੇ ਉੱਥੇ ਜਾਂਦੇ, ਕਿਉਂ ਸਮਾਣਾ ਇੱਕ ਐਡਾ ਵਧੀਆ ਹਸਪੀਟਲ ਹੈ, ਇਹਨੂੰ ਕਿਉਂ ਨਹੀਂ ਵਧੀਆ ਤਰੀਕੇ ਨਾਲ ਚਲਾਇਆ ਜਾਂਦਾ? ਕਿਉਂ ਨਹੀਂ ਇੱਥੇ ਡਾਕਟਰਸ ਦੀਆਂ ਜਿਹੜੀਆਂ ਖਾਲੀ ਪਈਆਂ ਅਸਾਮੀਆਂ ਭਰੀਆਂ ਜਾਂਦੀਆਂ? ਦੇਖੋ, ਸਾਰੇ ਲੋਕਾਂ ਦੀ ਜਾਨ ਇੱਕੋ ਜਿਹੀ ਹੈ। ਬਿਲਕੁਲ ਕਰੂੰਗੀ ਜੀ। ਆ ਦੇਖੋ, ਪਹਿਲਾਂ ਅਸੀਂ ਹਜ਼ਾਰ ਰੁਪਏ ਦਾ ਆਪਦੀਆਂ ਭੈਣਾਂ ਦਾ ਬਹੁਤ ਵੱਡਾ ਪ੍ਰਦਰਸ਼ਨ ਉੱਥੇ ਕੀਤਾ। ਪਹਿਲੀ ਵਾਰ ਦੇਖਿਆ ਕਿ ਸਾਡੀਆਂ ਭੈਣਾਂ ਤੇ ਕਿੰਨੀ ਤਸ਼ੱਦਦ ਹੋਈ, ਜ਼ਖਮੀ ਹੋਈਆਂ, ਪਾਣੀ ਦੀਆਂ ਬੁਛਾਰਾਂ ਕੀਤੀਆਂ ਗਈਆਂ। ਸਾਡੇ ਪ੍ਰਧਾਨ ਜੀ ਸਾਡੇ ਨਾਲ ਸੀ, ਰਾਜਾ ਵੜਿੰਗ ਜੀ, ਕੀ ਸਾਡਾ ਭੈਣਾਂ ਦਾ ਹਾਲਾਤ ਕੀਤੇ। ਔਰ ਹੋਰ ਵੀ ਜਿਹੜੀਆਂ ਸਾਡੀਆਂ ਅੱਗੇ ਲਾਅ ਐਂਡ ਆਰਡਰ ਹੈ ਹੀ ਨਹੀਂ, ਨਸ਼ਾ ਬੰਦ ਕਿੱਥੇ ਹੋਇਆ? ਆ ਦੇਖ ਲਓ, ਆਪਣੀ ਇੱਥੇ ਡੈਥ ਹੋਈ ਹੈ, ਕੌਣ ਕੀ ਪੁੱਛ ਰਿਹਾ? ਮਾਵਾਂ ਦੇ ਬੱਚੇ, ਇਹਨਾਂ ਦਾ ਦਿਲ ਪੁੱਛਿਆ ਜਾਣੀਦਾ, ਕਿਹੜੀਆਂ ਪੈਨਸ਼ਨਾਂ ਮੰਗਦੀਆਂ ਵਿਚਾਰੀਆਂ, ਕਿਹੜੇ ਇਹ ਹਜ਼ਾਰ ਰੁਪਇਆ ਮੰਗਦੀਆਂ? ਪਹਿਲਾਂ ਤਾਂ ਇਹ ਮੰਗਦੀਆਂ ਸਾਡੇ ਬੱਚਿਆਂ ਦਾ ਜਿਹੜਾ ਜੀਵਨ ਹੈ ਉਹ ਸੁਰੱਖਿਅਤ ਹੋਵੇ, ਉਹ ਚੀਜ਼ ਮੰਗਦੀਆਂ, ਅਸੀਂ ਸੁਖਾਵੇਂ ਮਾਹੌਲ 'ਚ ਰਹਿ ਸਕੀਏ, ਉਹ ਮੰਗਦੀਆਂ।
ਹੂੰ ਇਹ ਸਨ ਪੰਜਾਬ ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸ਼ਰਨ ਰੰਧਾਵਾ। ਪੂਜਾ ਗਰਗ ਜੀ, ਤੁਹਾਨੂੰ ਸਮਾਣਾ ਦਾ ਜ਼ਿੰਮੇਵਾਰੀ ਸੌਂਪੀ ਗਈ ਹੈ, ਪਾਰਟੀ ਨੂੰ ਮਜ਼ਬੂਤ ਕਰਨ ਲਈ ਕਿਸ ਤਰ੍ਹਾਂ ਦੀ ਤੁਸੀਂ ਬਣਾ ਲਈ ਤਿਆਰੀ?
ਹਾਂਜੀ। ਦੇਖੋ, ਜਿਵੇਂ ਜਿਵੇਂ ਹੋਊਗਾ ਪੈਰ ਚੱਕਾਂਗੇ ਜੀ। ਇਸ ਬਾਕੀ ਵੀ ਮੇਰੀਆਂ ਭੈਣਾਂ ਹੈਗੀਆਂ, ਭਰਾ ਵੇ ਖੜ੍ਹੇ ਆ ਨਾਲ, ਤੁਸੀਂ ਸਾਰੇ ਹੈਗੇ ਹੋ ਅਤੇ ਆਪਣੀ ਪਾਰਟੀ ਹੈਗੇ, ਮੈਡਮ ਜੀ ਹੈਗੇ ਹੈ।
ਹੂੰ
ਦੇਖੋ, ਔਰਤਾਂ ਤਾਂ ਹਰ ਪੱਖੋਂ ਅੱਗੇ ਨੇ। ਜਦੋਂ ਜਦੋਂ ਵੀ ਕੋਈ ਭੀੜ ਪਈ ਹੈ, ਔਰਤ ਹੀ ਕੰਮ ਆਈ ਹੈ। ਅਤੇ ਹੁਣ ਇਹਨਾਂ ਨੇ ਵੀ ਮੈਂ ਰੰਧਾਵਾ ਜੀ ਨੇ ਮੇਰੀ ਡਾਟਰ ਇਨ ਲਾ ਨੂੰ ਜ਼ਿਲ੍ਹੇ 'ਚ ਪ੍ਰਧਾਨ ਬਣਾਇਆ, ਰੁਪਿੰਦਰ ਕੌਰ ਕੌਰਜੇ ਵਾਲਾ। ਅਤੇ ਮੇਰੀ ਡਾਟਰ ਇਨ ਲਾ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਸਮਾਜ ਸਮਾਈ ਦੇ ਕੰਮ ਕਰ ਰਹੀ ਹੈ, ਜਿਵੇਂ ਟਰਾਈਸਾਈਕਲ ਵੰਡਣੇ ਜਾਂ ਕੋਈ ਹੋਰ ਪੈੜਾਂ ਵੰਡਣੀਆਂ।
ਆਉਣ ਵਾਲਾ ਸਮਾਂ ਕਿਵੇਂ ਦੇਖ ਰਹੇ ਹੋ ਪੰਜਾਬ ਦੇ ਵਿੱਚ ਕਾਂਗਰਸ ਦਾ?
ਔਰ ਅਸੀਂ ਜਿੱਤਾਂਗੇ, ਸਾਡੀ ਸਰਕਾਰ ਬਣੂਗੀ, ਕਿਉਂਕਿ ਗੁਰਸ਼ਰਨ ਕੌਰ ਰੰਧਾਵਾ ਜਿੰਨਾ ਕਰਦੇ ਨੇ, ਸੇਵਾ ਕਰਦੇ ਨੇ ਜਾਂ ਟਾਈਮ ਦਿੰਦੇ ਨੇ, ਅੱਜ ਤੱਕ ਕਿਸੇ ਪ੍ਰਧਾਨ ਨੇ ਸਾਨੂੰ ਟਾਈਮ ਦਿੱਤਾ। ਇਸ ਕਰਕੇ ਅਸੀਂ ਗੁਰਸ਼ਰਨ ਕੌਰ ਰੰਧਾਵਾ ਨੂੰ ਕਹਿੰਦੇ ਹਾਂ, ਸਾਡੇ ਸਮਾਣੇ ਦੇ ਵਿੱਚ ਟਿਕਟ ਮਿਲਣੀ ਚਾਹੀਦੀ ਆ, ਤਾਂ ਕਿ ਅਸੀਂ ਇਹਨਾਂ ਦੇ ਨਾਲ ਜਿਵੇਂ ਪਹਿਲਾਂ ਵੀ ਜੁੜੇ ਹੋਏ ਆ ਤਾਂ ਹੁਣ ਵੀ ਜੁੜੇ ਰਹੀਏ।
ਟਿੰਕਾ ਜੀ ਨਾਲ ਗੱਲਬਾਤ ਕਰਦੇ ਹਾਂ, ਜਿਹੜੇ ਕਿ ਇਸ ਵਾਰਡ ਦੇ ਐਮਸੀ ਵੀ ਹੈ।
ਦੇਖੋ, ਅੱਜ ਬਹੁਤ ਸਾਡੇ ਲਈ ਬਹੁਤ ਖੁਸ਼ੀ ਦਿਨ ਹੈ ਵੀ ਸਾਡੀ ਭੈਣ ਪੂਜਾ ਅ- ਗਰਗ ਜੀ ਨੂੰ ਮਹਿਲਾ ਮੰਡਲ ਕਾਂਗਰਸ ਦਾ ਪ੍ਰਧਾਨ ਬਣਾਇਆ ਗਿਆ ਹੈ। ਸਭ ਤੋਂ ਪਹਿਲਾਂ ਸਾਡੀ ਹਾਈ ਕਮਾਨ ਦਾ ਅਲਕਾ ਲਾਂਬਾ ਜੀ ਦਾ, ਨਾਲ ਸਾਡੀ ਭੈਣ ਗੁਰਸ਼ਰਨ ਕੌਰ ਰੰਧਾਵਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਵਾਰਡ ਦੇ ਵਿੱਚ ਲੇਡੀ ਪ੍ਰਧਾਨ ਬਣਾ ਕੇ ਸਾਡੇ ਤੇ ਬਹੁਤ ਮਾਣ ਬਖਸ਼ਿਆ ਹੈ।
ਇਹਦੇ ਨਾਲ ਨਾਲ ਸਾਡੇ ਭਲਾ ਰਾਜਾ ਵੜਿੰਗ ਜੀ, ਸਾਡੇ ਵੀਰ ਜੀ ਵਿਜੇਂਦਰ ਸਿੰਗਲਾ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦਾ ਹਮੇਸ਼ਾ ਆਸ਼ੀਰਵਾਦ ਸਾਡੇ ਸਿਰ ਤੇ ਰਹਿੰਦਾ ਹੈ। ਤੇ ਮੈਨੂੰ ਆਸ ਵੀ ਹੈ ਪੂਜਾ ਗਰਗ ਜੀ ਤੋਂ ਵੀ ਇਹ ਮਹਿਲਾ ਮੰਡਲ ਨੂੰ ਬ- ਤਨ ਮਨ ਨਾਲ ਅੱਗੇ ਵਧਾ ਕੇ ਆਪਣੀ ਟੀਮ ਨੂੰ ਚੰਗੀ ਸੇਧ ਦੇ ਕੇ ਇਹਨਾਂ ਨੂੰ ਸਮਾਣੇ ਨੂੰ ਚਲਾਉਣਗੇ। ਤੇ ਮੈਂ ਸਾਨੂੰ ਔਰਤਾਂ ਨੂੰ, ਮੇਰੇ ਭੈਣਾਂ ਨੂੰ ਸਾਨੂੰ ਬੇਨਤੀ ਵੀ ਕਰਦਾ ਵੀ ਸਾਰੀਆਂ ਇਕੱਠੀਆਂ ਹੋ ਕੇ ਕਾਂਗਰਸ ਪਾਰਟੀ ਲਈ ਮਿਹਨਤ ਕਰਨ ਅਤੇ ਅੱਗੇ ਵਧਾਉਣ। ਮੈਂ ਇੱਕ ਵਾਰ ਫੇਰ ਸਾਰੀ ਟੀਮ ਦਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.